ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਕਿਉਂਕਿ ਸਾਧ ਸੰਗਤ, ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਹੈ। ਸਾਡੇ ਕਾਕੇ ਦਾ ਵਿਆਹ ਹੋਵੇ ਸਾਧ ਸੰਗਤ, ਸਾਨੂੰ ਕਿੰਨਾ ਚਾਅ ਹੁੰਦਾ ਹੈ। ਧੀ ਦਾ ਵਿਆਹ ਹੋਵੇ ਕਿੰਨਾ ਚਾਅ ਹੁੰਦਾ ਹੈ। ਸਾਡੇ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਹੈ ਸਾਧ ਸੰਗਤ, ਸਾਡੇ ਮਨਾਂ ਵਿੱਚ ਚਾਅ ਹੋਣਾ ਚਾਹੀਦਾ ਹੈ। ਵੇਖੋ ਕਿੱਡੇ ਵੱਡੇ ਭਾਗ ਨੇ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਨੂੰ ਸਾਰੀ ਦੁਨੀਆ ਕੋਈ ਪੀਰ ਮੰਨਦੀ ਹੈ, ਕੋਈ ਗੁਰੂ ਮੰਨਦੀ ਹੈ, ਕੋਈ ਬਾਬਾ ਮੰਨਦੀ ਹੈ, ਕੋਈ ਕੁਝ ਮੰਨਦਾ ਹੈ। ਮਾਤਾ ਸੁਲੱਖਣੀ ਜੀ ਉਹ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਤਨੀ ਹੋਣ ਦਾ ਮਾਣ ਤੁਹਾਨੂੰ ਪ੍ਰਾਪਤ ਹੋਇਆ ਹੈ। ਪਾਤਸ਼ਾਹ ਜੀ ਦਾ ਵਿਆਹ ਕਦੋਂ ਹੋਇਆ, ਕਿਵੇਂ ਹੋਇਆ ਤੇ ਕਿਸ ਦੁਆਰਾ ਹੋਇਆ? ਕਿਉਂਕਿ ਆਪਾਂ ਜੋ ਅੱਜ ਆਨੰਦ ਕਾਰਜ ਕਰਵਾਉਂਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹਾਂ, ਉਸ ਸਮੇਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਸ ਦੀਆਂ ਪਰਿਕਰਮਾ ਕੀਤੀਆਂ? ਕਿਉਂਕਿ ਉਦੋਂ ਤਾਂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਨਹੀਂ ਸੀ ਹੋਈ, ਉਹ ਤਾਂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ, ਸਾਰੀਆਂ ਬਾਣੀਆਂ ਨੂੰ ਇਕੱਠਾ ਕੀਤਾ। ਉਸ ਸਮੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਵੇਂ ਆਪਣਾ ਆਨੰਦ ਕਾਰਜ ਕੀਤਾ? ਕਿ ਤਾਂ ਸਾਡੇ ਬੜੇ ਵੱਡੇ ਭਾਗ ਨੇ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਉੱਥੇ ਸਾਧ ਸੰਗਤ ਸਤਿਗੁਰਾਂ ਜੀ ਦਾ ਵਿਆਹ ਪੁਰਬ ਮਨਾਉਂਦੇ ਨੇ। ਆਓ ਸਤਿਗੁਰੂ ਜੀ ਦੇ ਵਿਆਹ ਪੁਰਬ ਸੰਬੰਧੀ ਕੁਝ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਰੱਖਣੀਆਂ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸੀਂ ਖੁਸ਼ੀਆਂ ਨੂੰ ਲੈਣਾ ਹੈ। ਸਾਰੀ ਸੰਗਤ ਇੱਕ ਵਾਰ ਆਖੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਰੀ ਸੰਗਤ ਗੱਜ ਕੇ ਆਖੋ ਧੰਨ ਗੁਰੂ ਨਾਨਕ। ਅਜੇ ਵੀ ਆਵਾਜ਼ ਨਹੀਂ ਆਈ ਸਾਧ ਸੰਗਤ, ਇੰਨੀ ਸੰਗਤ ਹੋਵੇ ਫਿਰ ਵੀ ਆਵਾਜ਼ ਨਾ ਆਵੇ। ਆਪ ਜੀ ਨੂੰ ਖੁਸ਼ੀ ਨਹੀਂ ਮਹਾਰਾਜ ਜੀ ਦੇ ਵਿਆਹ ਪੁਰਬ ਦੀ? ਸਾਰੇ ਗੱਜ ਕੇ ਆਖੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਮਹਾਰਾਜ ਆਪ ਜੀ ਨੂੰ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਸੱਚੇ ਪਾਤਸ਼ਾਹ, ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ ਸੱਚੇ ਪਾਤਸ਼ਾਹ। ਆਓ ਸਾਧ ਸੰਗਤ ਇੱਕ ਵਾਰ ਰਸਨਾ ਦੀ ਪਵਿੱਤਰਤਾ ਵਾਸਤੇ ਸਤਨਾਮ ਵਾਹਿਗੁਰੂ। ਸਾਨੂੰ ਨਾ ਲੋਕਾਂ ਦੇ ਵਿਆਹ ਦੀਆਂ ਸਟੋਰੀਆਂ ਸੁਣਨ ਦਾ ਬੜਾ ਚਾਅ ਹੁੰਦਾ ਹੈ ਵੀ ਤੁਹਾਡਾ ਵਿਆਹ ਕਿਵੇਂ ਹੋਇਆ ਸੀ, ਕਦੋਂ ਹੋਇਆ ਸੀ, ਕਿੱਥੇ ਹੋਇਆ ਸੀ, ਹਨਾ? ਤੇ ਮਹਾਰਾਜ ਜੀ ਦਾ ਵਿਆਹ ਕਿਵੇਂ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ, ਸਾਨੂੰ ਚਾਅ ਚਾਹੀਦਾ ਹੈ ਨਾ ਸਾਧ ਸੰਗਤ। ਸਾਡੇ ਮਨਾਂ ਅੰਦਰ ਚਾਅ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਦਾ ਸਮਾਂ ਹੋਵੇਗਾ, ਕਿਵੇਂ ਦਾ ਮਾਹੌਲ ਹੋਵੇਗਾ ਦਾਤਾ ਜਦੋਂ ਤੁਹਾਡਾ ਵਿਆਹ ਹੋਇਆ ਸੱਚੇ ਪਾਤਸ਼ਾਹ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣਗੀਆਂ। ਸਾਰੀ ਰਸਨਾ ਦੀ ਪਵਿੱਤਰਤਾ ਵਾਸਤੇ ਆਖੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹ ਜੀ ਵਾਹ, ਹੁਣ ਪਤਾ ਲੱਗਿਆ ਸੰਗਤ ਬੈਠੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਆਪਣੀ ਸੁਰਤੀ ਨੂੰ ਅਸੀਂ ਉਸ ਥਾਂ ਤੇ ਲੈ ਕੇ ਚੱਲੀਏ ਜਿੱਥੇ ਜੀਜਾ ਜੈ ਰਾਮ ਜੀ ਬੈਠੇ ਹੋਏ ਨੇ। ਉਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੂੰ ਆਪਾਂ ਭੈਣ ਬੇਬੇ ਨਾਨਕੀ ਜੀ ਕਹਿੰਦੇ ਆ, ਉਹ ਬੈਠੇ ਹੋਏ ਨੇ। ਪਿਤਾ ਮਹਿਤਾ ਕਾਲੂ ਜੀ ਆਏ, ਕਹਿਣ ਲੱਗੇ ਜੈ ਰਾਮ ਜੀ, ਹੁਣ ਤੁਹਾਡੇ ਕੋਲ ਸਾਡਾ ਪੁੱਤਰ ਨਾਨਕ ਕੰਮ ਕਰਦਾ ਹੈ, ਤੁਸੀਂ ਉਹਨੂੰ ਲੈ ਤੇ ਆਏ ਹੋ, ਕੰਮ ਤੇ ਵੀ ਲਾ ਦਿੱਤਾ ਹੈ, ਤੇ ਹੁਣ ਉਹਦਾ ਵਿਆਹ ਵੀ ਕਰ ਦਈਏ ਆਪਾਂ, ਕੋਈ ਲੜਕੀ ਲੱਭੋ, ਕੋਈ ਰਿਸ਼ਤਾ ਲੱਭੋ ਸਾਡੇ ਪੁੱਤਰ ਵਾਸਤੇ, ਤੇ ਆਪਾਂ ਵਿਆਹ ਵੀ ਕਰ ਦਿੰਦੇ ਹਾਂ। ਸਾਧ ਸੰਗਤ, ਜਿਹੜੇ ਇਹ ਪਰਿਵਾਰ ਨੇ ਨਾ, ਜੈ ਰਾਮ ਜੀ ਦਾ ਪਰਿਵਾਰ, ਮਹਿਤਾ ਕਾਲੂ ਜੀ ਦਾ ਪਰਿਵਾਰ, ਮਹਿਤਾ ਕਲਿਆਣ ਦਾਸ ਜੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਤੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਹੁਰਾ ਸਾਹਿਬ ਨੇ ਭਾਈ ਮੂਲ ਚੰਦ ਜੀ, ਇਹ ਸਾਰੇ ਜਿਹੜੇ ਨੇ ਨੌਕਰੀ ਪੇਸ਼ਾ ਨੇ। ਇਹ ਤਿੰਨੋਂ ਪਰਿਵਾਰ ਨੌਕਰੀ ਵਾਲੇ ਨੇ ਉਸ ਸਮੇਂ ਦੇ, ਪਟਵਾਰੀ ਨੇ। ਤੇ ਸਾਧ ਸੰਗਤ ਇਹ ਸੇਵਾ ਨਿਭਾਈ ਵਿਚੋਲੇ ਦੀ ਕਿੰਨੇ? ਵੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਚੋਲਾ ਕੌਣ ਬਣਿਆ। ਵਿਚੋਲਾ ਕੋਈ ਨਾ ਕੋਈ ਵਿਚੋਲਾ ਬਣਦਾ ਹੈ ਨਾ। ਵੇਖੋ ਕਿੱਡਾ ਮਾਣ ਮਿਲਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਚੋਲਾ ਬਣਨ ਦਾ। ਆਖੋ ਕਿਹਨਾਂ ਨੂੰ ਮਿਲਿਆ? ਜੀਜਾ ਜੈ ਰਾਮ ਜੀ ਦੇ ਪਿਤਾ ਪਰਮਾਨੰਦ ਜੀ ਨੂੰ। ਗੁਰਮੁਖੋ ਉਹਨਾਂ ਨੂੰ ਇਹ ਮਾਣ ਮਿਲਿਆ। ਗੁਰਮੁਖੋ ਉਹ ਅਕਸਰ ਬਟਾਲੇ ਜਾਇਆ ਕਰਦੇ ਸਨ। ਭਾਈ ਮੂਲ ਚੰਦ ਜਿਹੜੇ ਸਨ, ਇਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਸੀ। ਜਦੋਂ ਇਹਨਾਂ ਨੇ ਗੱਲਬਾਤ ਕੀਤੀ ਵੀ ਸਾਨੂੰ ਸਾਡੇ ਸਾਲੇ ਵਾਸਤੇ, ਨਾਨਕ ਜੀ ਵਾਸਤੇ ਯੋਗ ਲੜਕੀ ਦੀ ਲੋੜ ਹੈ, ਤੇ ਗੁਰਮੁਖੋ ਗੱਲਬਾਤ ਪੱਕੀ ਹੋਈ। ਤੇ ਗੁਰਮੁਖੋ ਜੀਜਾ ਜੈ ਰਾਮ ਜੀ ਗਏ, ਭਾਈ ਮਰਦਾਨਾ ਜੀ ਗਏ, ਮਹਿਤਾ ਕਲਿਆਣ ਦਾਸ ਜੀ ਗਏ, ਰਿਸ਼ਤਾ ਪੱਕਾ ਕਰਕੇ ਆ ਗਏ।
ਹੁਣ ਰਿਸ਼ਤਾ ਪੱਕਾ ਹੋ ਗਿਆ। ਜਦੋਂ ਆਏ ਵਾਪਸ ਤੇ ਭਾਈ ਮਰਦਾਨਾ, ਅੱਜ ਭੈਣ ਨਾਨਕੀ ਬੜੀ ਖੁਸ਼ ਹੈ, ਸਾਰੇ ਬੜੇ ਪ੍ਰਸੰਨ ਨੇ। ਤੇ ਗੁਰਮੁਖੋ ਭਾਈ ਮਰਦਾਨਾ ਜੀ ਆਏ, ਕਹਿਣ ਲੱਗੇ ਮਹਾਰਾਜ ਵਧਾਈ ਹੋਵੇ। ਸਤਿਗੁਰੂ ਜਾਨੀ ਜਾਨ ਮਹਾਰਾਜ ਕਹਿੰਦੇ ਪਰ ਕਿਸ ਗੱਲ ਦੀ ਮਰਦਾਨਾ ਜੀ? ਕਹਿੰਦੇ ਮਹਾਰਾਜ ਤੁਹਾਡਾ ਰਿਸ਼ਤਾ ਪੱਕਾ ਕਰ ਆਏ ਆ। ਸਤਿਗੁਰੂ ਕਹਿੰਦੇ ਠੀਕ ਹੈ। ਤੇ ਕਹਿੰਦੇ ਮਹਾਰਾਜ ਵਧਾਈ ਛਕਾਓ। ਆਪਾਂ ਕਹਿ ਦਿੰਦੇ ਵੀ ਪਾਰਟੀ ਦਿਓ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਵਧਾਈ ਛਕਾਓ। ਸਤਿਗੁਰੂ ਕਹਿੰਦੇ ਦੱਸ ਕੀ ਚਾਹੀਦਾ ਮਰਦਾਨਾ ਜੀ, ਜੋ ਮੰਗੋਗੇ ਦੇ ਦਿਆਂਗੇ। ਭਾਈ ਮਰਦਾਨਾ ਕਹਿੰਦਾ ਮਹਾਰਾਜ ਗਰੀਬ ਬੰਦੇ ਆ, 20 ਮੰਗ ਲਾਂਗੇ, 50 ਕੁਝ ਹੋਰ ਮੰਗ ਲਾਂਗੇ, ਮਹਾਰਾਜ ਜੋ ਤੁਸੀਂ ਖੁਸ਼ ਹੋ ਕੇ ਦੇਣਾ ਚਾਹੁੰਦੇ ਹੋ ਦੇ ਦਿਓ ਅੱਜ। ਭਾਈ ਮਰਦਾਨਾ ਕਹਿੰਦਾ ਮਹਾਰਾਜ ਗਰੀਬ ਬੰਦੇ ਆ, 20 ਮੰਗ ਲਾਂਗੇ, 50 ਕੁਝ ਹੋਰ ਮੰਗ ਲਾਂਗੇ, ਮਹਾਰਾਜ ਜੋ ਤੁਸੀਂ ਖੁਸ਼ ਹੋ ਕੇ ਦੇਣਾ ਚਾਹੁੰਦੇ ਹੋ ਦੇ ਦਿਓ ਅੱਜ। ਕਿਉਂਕਿ ਬੜੀ ਵੱਡੀ ਖੁਸ਼ੀ ਹੁੰਦੀ ਸਾਧ ਸੰਗਤ। ਕਹਿੰਦਾ ਮਹਾਰਾਜ ਜੋ ਤੁਸੀਂ ਖੁਸ਼ ਹੋ ਕੇ ਦੇਣਾ ਚਾਹੁੰਦੇ ਹੋ ਦੇ ਦਿਓ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਝੋਲੀ ਅੱਡ ਮਰਦਾਨਾ, ਝੋਲੀ ਅੱਡ। ਭਾਈ ਮਰਦਾਨੇ ਨੇ ਝੋਲੀ ਅੱਡੀ। ਸਤਿਗੁਰੂ ਕਹਿੰਦੇ ਦੇ ਤਾਂ ਤੈਨੂੰ ਤਰਲੋਕੀ ਦਾ ਰਾਜ ਵੀ ਦੇ ਦਈਏ, ਤ੍ਰਿਲੋਕੀ ਦਾ ਤੈਨੂੰ ਰਾਜ ਤੇਰੀ ਝੋਲੀ 'ਚ ਪਾ ਦਈਏ, ਪਰ ਨਹੀਂ, ਤ੍ਰਿਲੋਕੀ ਦੇ ਰਾਜ ਤੋਂ ਵੀ ਮੇਰੀ ਨਜ਼ਰ ਅੰਦਰ ਜੇ ਕੋਈ ਵੱਡੀ ਚੀਜ਼ ਹੈ ਭਾਈ ਮਰਦਾਨਾ ਜੀ, ਉਹ ਹੈ ਕੀਰਤਨ ਪ੍ਰਮਾਤਮਾ ਦਾ। ਜਾਂ ਅੱਜ ਤੋਂ ਤੇਰੀ ਝੋਲੀ ਵਿੱਚ ਕੀਰਤਨ ਦੀ ਦਾਤ ਪਾ ਦਿੱਤੀ। ਆਖੋ ਸਤਨਾਮ। ਗੁਰਮੁਖੋ ਏਡੀ ਵੱਡੀ ਦਾਤ ਮੈਨੂੰ ਕਹਿਣ ਦੇਣਾ, ਭਾਵੇਂ ਮੇਰੇ ਨਾਲ ਦੇ ਮੈਨੂੰ ਗਾਲਾਂ ਹੀ ਕੱਢਣ, ਬੁਰਾ ਹੀ ਕਹਿਣ, ਪਰ ਜਿਹੜੇ ਲੋਕ ਅੱਜ ਕਹਿੰਦੇ ਵੀ ਸਾਨੂੰ ਕੀਰਤਨ ਤੋਂ ਕੁਝ ਨਹੀਂ ਮਿਲਦਾ, ਜਾਂ ਕੀਰਤਨ ਨੇ ਕੁਝ ਨਹੀਂ ਦਿੱਤਾ, ਜਾਂ ਕੀਰਤਨ ਛੱਡ ਕੇ ਹੋਰ ਕੰਮਾਂ ਵਿੱਚ ਪੈ ਗਏ, ਕਹਿਣ ਦੇਣਾ ਸਾਧ ਸੰਗਤ, ਇਹ ਉਹਨਾਂ ਨੂੰ ਫਿਟਕਾਰ ਪਈ ਹੈ। ਮੇਰੇ ਗੁਰੂ ਨਾਨਕ ਸਾਹਿਬ ਜੀ ਦੀ ਨਜ਼ਰ ਵਿੱਚ ਕੀਰਤਨ ਤੋਂ ਵੱਡੀ ਕੋਈ ਦਾਤ ਹੈ ਹੀ ਨਹੀਂ। ਉਹ ਤੂੰ ਆਨੇ ਤੈਨੂੰ ਕੀਰਤਨ ਤੋਂ ਮਿਲਦਾ ਹੀ ਕੁਝ ਨਹੀਂ ਹੈਗਾ, ਤੂੰ ਕਹਿੰਦਾ ਵੀ ਕੀਰਤਨ ਨੇ ਦਿੱਤਾ ਹੀ ਕੁਝ ਨਹੀਂ, ਕੀਰਤਨ ਛੱਡ ਕੇ ਮੈਂ ਆਹ ਕੰਜਰਪੁਣੇ ਵਿੱਚ ਆ ਗਿਆ, ਗਾਣਿਆਂ ਵਿੱਚ ਆ ਗਿਆ। ਉਹ ਨਹੀਂ, ਸਤਿਗੁਰੂ ਨੇ ਵੇਖ ਲਿਆ ਤੇਰੀ ਔਕਾਤ ਹੀ ਨਹੀਂ ਸੀ ਕੀਰਤਨ ਕਰਨ ਦੀ, ਤੇਰੀ ਔਕਾਤ ਹੀ ਉਸ ਕੰਮ ਦੇ ਵਿੱਚ ਸੀ, ਤਾਂ ਤੇਰੇ ਤੋਂ ਮਹਾਰਾਜ ਨੇ ਕੀਰਤਨ ਦੀ ਦਾਤ ਵਾਪਸ ਲੈ ਲਈ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਮਰਦਾਨਾ ਜੀ ਤ੍ਰਿਲੋਕੀ ਦਾ ਰਾਜ ਵੀ ਤੁਹਾਡੀ ਝੋਲੀ 'ਚ ਪਾ ਦਈਏ, ਪਰ ਉਹ ਵੀ ਮੇਰੀ ਨਜ਼ਰ ਵਿੱਚ ਕੋਈ ਵੱਡੀ ਚੀਜ਼ ਨਹੀਂ। ਇਸ ਕਰਕੇ ਜੇ ਮੇਰੀ ਨਜ਼ਰ ਵਿੱਚ ਕੋਈ ਸਭ ਤੋਂ ਵੱਡੀ ਚੀਜ਼ ਹੈ, ਉਹ ਹੈ ਕੀਰਤਨ ਪਰਮਾਤਮਾ ਦਾ। ਮੈਂ ਕੀਰਤਨ ਤੁਹਾਡੀ ਝੋਲੀ ਵਿੱਚ ਪਾਨਾ, ਕਿਉਂਕਿ ਕੀਰਤਨ ਤੋਂ ਵੱਡੀ ਕੋਈ ਦਾਤ ਨਹੀਂ ਹੈ। ਸਾਧ ਸੰਗਤ, ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ ਨਾ, ਸਮਝਣਾ ਇਹ ਸਭ ਤੋਂ ਵੱਡੀ ਦਾਤ ਸਤਿਗੁਰਾਂ ਨੇ, ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤੀ ਹੈ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਝੋਲੀ ਵਿੱਚ ਦਾਤ ਪਾਈ ਗੁਰਮੁਖੋ, ਸੰਗ ਬਣਿਆ, ਸਮਾਂ ਆਇਆ। ਅੱਜ ਉਹ ਵਿਆਹ ਦਾ ਦਿਨ ਆ ਗਿਆ ਠੀਕ 1 ਸਾਲ ਬਾਅਦ, ਕਿਉਂਕਿ ਕਈ ਵਿਦਵਾਨ ਕਿਸੇ ਉਮਰ ਦਾ ਜ਼ਿਕਰ ਕਰਦੇ ਨੇ, ਕੋਈ ਕਿਸੇ ਉਮਰ ਦਾ ਜ਼ਿਕਰ ਕਰਦਾ ਹੈ। ਕੁਝ ਵਿਦਵਾਨ ਇਸ ਗੱਲ ਨਾਲ ਸਹਿਮਤ ਨੇ ਵੀ 17 ਸਾਲ ਦੀ ਉਮਰ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰਿਸ਼ਤਾ ਹੋਇਆ ਤੇ 18 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਿਹੜਾ ਵਿਆਹ ਹੋਇਆ ਜੀ। ਕੁਝ ਵਿਦਵਾਨ ਇਸ ਗੱਲ ਨਾਲ ਸਹਿਮਤ ਨੇ। ਸਨ 1487 ਵਾਲਾ ਸਨ ਹੈ। ਸਾਧ ਸੰਗਤ, ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਰਾਤ ਜਾਣੀ ਹੈ। ਤਿਆਰੀਆਂ ਹੋਈਆਂ, ਬੜੇ ਖੁਸ਼ੀਆਂ ਮਨਾਈਆਂ ਗਈਆਂ। ਕਹਿੰਦੇ ਮਹਾਰਾਜ ਨੇ ਪੀਲੇ ਰੰਗ ਦਾ ਚੋਲਾ ਪਾਇਆ ਜੀ ਉਦੋਂ, ਪੀਲੇ ਰੰਗ ਦਾ। ਅਸੀਂ ਲਾਲ ਪੱਗ ਬੰਨ੍ਹਦੇ ਹਾਂ ਨਾ, ਜੋ ਰਿਵਾਜ ਦੇ ਮੁਤਾਬਕ ਲਾਲ ਦਸਤਾਰ ਸਜਾਉਂਦਾ ਹੈ ਜਿਹੜਾ ਦੁਲ੍ਹਾ ਹੁੰਦਾ ਸਾਧ ਸੰਗਤ। ਮਹਾਰਾਜ ਨੇ ਪੀਲੇ ਰੰਗ ਦਾ ਚੋਲਾ ਪਾਇਆ, ਇਤਿਹਾਸ ਕਹਿੰਦਾ ਹੈ। ਤੇ ਗੁਰਮੁਖੋ, ਜਿਹੜੇ ਰਿਸ਼ਤੇਦਾਰ ਸਨ ਬੜੇ ਆਏ, ਸਾਕ ਸੰਬੰਧੀ ਵੀ ਬੜੇ ਆਏ, ਬੜੀਆਂ ਖੁਸ਼ੀਆਂ ਨੇ, ਭੈਣ ਨੂੰ ਬੜਾ ਚਾਅ ਹੈ, ਸਾਰਿਆਂ ਨੂੰ ਚਾਅ। ਗੁਰਮੁਖੋ ਕਿਹਨੂੰ ਕਹਿ ਦਈਏ ਵੀ ਸਾਰਿਆਂ ਨੂੰ ਚਾਅ ਹੈ ਵੀ ਵਿਆਹ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਜਦੋਂ ਬਰਾਤ ਤੁਰੀ ਤੇ ਗੁਰਮੁਖੋ ਇਹ ਪਹਿਲਾ ਵਿਆਹ ਸੀ ਜਿਹੜੇ ਵਿਆਹ ਵਿੱਚ ਹੋਰ ਲੋਕ ਘੱਟ ਸਨ, ਸਾਧੂ ਲੋਕ ਬੜੇ ਸਨ, ਕਿਉਂਕਿ ਮਹਾਰਾਜ ਦਾ ਸੰਗ ਹੀ ਉਹਨਾਂ ਦੇ ਨਾਲ ਸੀ, ਸਾਧੂਆਂ ਨਾਲ, ਰੱਬ ਦੇ ਪਿਆਰਿਆਂ ਦੇ ਨਾਲ। ਜਿਵੇਂ ਹੁਣ ਸਾਡੇ ਵਿਆਹ 'ਚ ਬਾਹਲੇ ਗਿਆਨੀ ਹੁੰਦੇ ਨੇ, ਕਿਉਂ? ਸਾਡਾ ਵਿਆਹ ਵਾਹ ਹੀ ਗਿਆਨੀਆਂ ਦੇ ਨਾਲ ਜ਼ਿਆਦਾ ਹੈ। ਫਿਰ ਜਿਨ੍ਹਾਂ ਦੇ ਨਾਲ ਵਰਤਣਾ ਹੁੰਦਾ ਹੈ, ਜਿਨ੍ਹਾਂ ਨਾਲ ਬੋਲ ਚਾਲ ਹੁੰਦੀ, ਜਾਣ ਪਛਾਣ ਹੁੰਦੇ ਸਾਰੇ, ਫਿਰ ਉਹ ਸਾਰੇ ਆਉਂਦੇ ਨੇ ਗਿਆਨੀ। ਤੁਸੀਂ ਵੇਖੋ, ਇਸੇ ਤਰ੍ਹਾਂ ਮਹਾਰਾਜ ਜੀ ਦੇ ਵਿਆਹ 'ਚ ਹੋਰ ਲੋਕ ਘੱਟ, ਸਾਧੂ ਲੋਕ ਬੜੇ। ਗੁਰਮੁਖੋ ਤਿਆਰ ਹੋਈ, ਸਿਹਰਾ ਲਾਇਆ, ਮਹਾਰਾਜ ਗੁਰਮੁਖੋ ਚੱਲ ਪਏ, ਬਰਾਤ ਤੁਰੀ ਹੈ ਚਾਵਾਂ ਦੇ ਨਾਲ। ਚਲਦਿਆਂ ਚਲਦਿਆਂ ਗੁਰਮੁਖੋ ਨਦੀ ਆ ਗਈ। ਹੁਣ ਨਦੀ ਪਾਰ ਕਰਨੀ ਸੀ। ਗੁਰਮੁਖੋ ਸਤਿਗੁਰੂ ਜੀ ਸਵਾਰੀ ਤੋਂ ਉਤਰੇ ਤੇ ਨਦੀ ਨੂੰ ਪਾਰ ਕਰਨ ਵਾਸਤੇ ਇੱਕ ਬੇੜੀ ਵਿੱਚ ਬਹਿ ਗਏ। ਮਹਾਰਾਜ ਜੀ ਦੇ ਸੀਸ ਤੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸੀਸ ਤੇ ਨਾ ਸਿਹਰਾ ਹੈ। ਇਹ ਜਿਹੜੀ ਘਟਨਾ ਇਹ ਵਾਲੀ ਹੈ ਨਾ ਗੁਰਮੁਖੋ, ਬਾ ਕਮਾਲ ਘਟਨਾ ਜੀ। ਹਿਰਦੇ ਵਿੱਚ ਇੰਨਾ ਕੁ ਪਿਆਰ ਪੈਦਾ ਕਰ ਦਿੰਦੀ ਹੈ ਘਟਨਾ ਵੀ ਧੰਨ ਗੁਰੂ ਨਾਨਕ ਤੂੰ ਧੰਨ ਹੈ, ਧੰਨ ਨਾਨਕ ਤੇਰੀ ਵੱਡੀ ਕਮਾਈ। ਆਖੋ ਸਾਰੇ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬੇੜੀ ਵਿੱਚ ਬਹਿ ਗਏ, ਆਪਣੇ ਚਰਨ ਉਸ ਬੇੜੀ ਵਿੱਚ ਰੱਖੇ। ਸਾਧ ਸੰਗਤ, ਜਿਹੜਾ ਬੇੜੀ ਦਾ ਮਾਲਕ ਸੀ ਨਾ, ਬੇੜੀ ਨੂੰ ਚਲਾਉਣ ਵਾਲਾ, ਉਹ ਰੱਬੀ ਪੁਰਸ਼ ਸੀ, ਕੋਈ ਬੰਦਗੀ ਵਾਲਾ ਸੀ। ਜਿਵੇਂ ਹੀ ਮਹਾਰਾਜ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਬੇੜੀ ਵਿੱਚ ਆਪਣੇ ਚਰਨ ਪਾਏ, ਇਤਿਹਾਸਕਾਰ ਕਹਿੰਦੇ ਨੇ ਉਹ ਰੱਬੀ ਰੂਹ ਜਿਹੜੀ ਸੀ ਬੇੜੀ ਨੂੰ ਚਲਾਉਣ ਵਾਲਾ ਮਲਾਹ, ਉਹਦੇ ਮਨ ਨੇ ਇੱਕ ਗੱਲ ਆਖੀ, ਮਨਾ ਜਿਹੜਾ ਅੱਜ ਮੇਰੀ ਬੇੜੀ ਵਿੱਚ ਇਹ ਬੈਠਾ ਹੈ ਨਾ, ਜਿਹਦੇ ਚਿਹਰੇ ਦੇ ਉੱਤੇ ਇਹ ਸਿਹਰਾ ਹੈ, ਇਹ ਕੋਈ ਰੱਬੀ ਰੂਹ ਹੈ, ਇਹ ਕੋਈ ਪਹੁੰਚੀ ਹੋਈ ਅਵਸਥਾ ਦਾ ਮਾਲਕ ਹੈ। ਅੰਦਰ ਦਿਲ ਨੇ ਆਵਾਜ਼ ਦਿੱਤੀ। ਗੁਰਮੁਖੋ, ਸਾਰੇ ਰਸਤੇ ਉਹ ਜਿਹੜਾ ਹੈ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਿਹਰੇ ਨੂੰ ਵੇਖਣ ਦਾ ਯਤਨ ਕਰਦਾ ਰਿਹਾ, ਪਰ ਮਹਾਰਾਜ ਜੀ ਦਾ ਜਿਹੜਾ ਚਿਹਰਾ ਸਿਹਰੇ ਦੇ ਨਾਲ ਛੁਪਿਆ ਹੋਇਆ ਸੀ। ਤੇ ਗੁਰਮੁਖੋ, ਜਦੋਂ ਛੁਪਿਆ ਹੋਇਆ ਉਹ ਨਾ ਦਰਸ਼ਨ ਕਰ ਸਕਿਆ। ਜਦੋਂ ਇਤਿਹਾਸਕਾਰ ਕਹਿੰਦੇ ਨੇ ਬੇੜੀ ਤੋਂ ਉਤਰੇ, ਮਹਿਤਾ ਕਲਿਆਣ ਦਾਸ ਜੀ ਤੇ ਜੀਜਾ ਜੈ ਰਾਮ ਜੀ ਪੈਸੇ ਦੇਣ ਲੱਗੇ ਬੇੜੀ ਵਾਲੇ ਨੂੰ। ਕਹਿਣ ਲੱਗੇ, ਲੈ ਭਾਈ, ਆਹ ਬੇੜੀ ਦੇ ਪੈਸੇ ਨੇ, ਤੇਰਾ ਕਿਰਾਇਆ ਹੈ। ਮਹਿਤਾ ਕਲਿਆਣ ਦਾਸ ਕਹਿੰਦੇ ਮੈਂ ਦੇ ਦੇਣਾ, ਤੇ ਜੀਜਾ ਜੈ ਰਾਮ ਜੀ ਕਹਿੰਦੇ ਨਹੀਂ ਜੀ, ਤੁਸੀਂ ਰਹਿਣ ਦਿਓ, ਮੈਂ ਦੇ ਦੇਣਾ। ਜਵਾਈ ਨੇ ਉਹ ਵੀ ਕਹਿੰਦੇ ਮੈਂ ਦੇ ਦੇਣਾ। ਤੇ ਬੇੜੀ ਵਾਲੇ ਨੂੰ ਜਦੋਂ ਦੇਣ ਲੱਗੇ, ਬੇੜੀ ਵਾਲਾ ਕਹਿੰਦਾ ਮੈਂ ਲੈਣੇ ਹੀ ਨਹੀਂ, ਕਹਿੰਦਾ ਮੈਂ ਲੈਣੇ ਹੀ ਨਹੀਂ। ਉਹਨਾਂ ਨੇ ਆਖਿਆ ਵੀ ਕੀ ਗੱਲ, ਤੂੰ ਕਿਰਾਇਆ ਨਹੀਂ ਲੈਂਦਾ, ਤੇਰੇ ਬੱਚੇ ਨਹੀਂ ਹੈਗੇ, ਬੱਚੇ ਨਹੀਂ ਪਾਲਣੇ? ਉਹ ਕਹਿੰਦਾ ਮੈਂ ਲੈਣਾ ਸਾਰਿਆਂ ਤੋਂ ਕਿਰਾਇਆ, ਪਰ ਮੈਂ ਤੁਹਾਡੇ ਤੋਂ ਕਿਰਾਇਆ ਨਹੀਂ ਲੈਣਾ। ਤੇ ਸਾਧ ਸੰਗਤ, ਮਹਿਤਾ ਕਲਿਆਣ ਦਾਸ ਤੇ ਜੈ ਰਾਮ ਜੀਜਾ ਜੀ ਕਹਿਣ ਲੱਗੇ ਵੀ ਤੂੰ ਸਾਡੇ ਤੋਂ ਕਿਉਂ ਨਹੀਂ ਲੈਣਾ, ਸਾਨੂੰ ਜਾਣਦਾ? ਕਹਿੰਦਾ ਨਹੀਂ। ਕਹਿੰਦਾ ਮੈਨੂੰ ਇਸ ਦੇ ਬਦਲੇ ਕੁਝ ਚਾਹੀਦਾ ਹੈ। ਮਲਾਹ ਕਹਿੰਦਾ ਦੇਖੋ ਵੇਖੋ ਗੁਰਮੁਖੋ, ਇਹ ਭਾਵਨਾ ਵਾਲਿਆਂ ਦੀਆਂ ਗੱਲਾਂ ਨੇ। ਕਹਿੰਦਾ ਮੈਨੂੰ ਇਸ ਦੇ ਬਦਲੇ ਕੁਝ ਚਾਹੀਦਾ ਹੈ। ਮਹਿਤਾ ਕਲਿਆਣ ਦਾਸ ਕਹਿੰਦੇ ਦੱਸ ਕੀ? ਕਹਿੰਦਾ ਜਰਾ ਆ ਸਿਹਰੇ ਪਿੱਛੇ ਚਿਹਰਾ ਲੁਕਿਆ ਨਾ, ਇੱਕ ਵਾਰ ਇਹਦੇ ਦਰਸ਼ਨ ਕਰਵਾ ਦਿਓ ਬਸ ਮੈਨੂੰ। ਕਹਿੰਦਾ ਇਹਦੇ ਦਰਸ਼ਨ ਕਰਵਾ ਦਿਓ ਮੈਨੂੰ ਇੱਕ ਵਾਰ, ਪਤਾ ਨਹੀਂ ਮੈਨੂੰ ਦਿਲ ਕਰਦਾ ਵੀ ਇਸ ਚਿਹਰੇ ਦੇ ਮੈਂ ਦਰਸ਼ਨ ਕਰਾਂ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰੀ ਗੱਲ ਵੇਖਦੇ ਪਏ ਨੇ ਗੁਰਮੁਖੋ, ਸੱਚੇ ਪਾਤਸ਼ਾਹ। ਤੇ ਹੁਣ ਜੈ ਰਾਮ ਜੀ ਕਿੱਥੇ ਗੱਲ ਸਮਝਦੇ, ਉਹਨਾਂ ਵਾਸਤੇ ਤੇ ਸਾਲਾ ਹੀ ਰਿਹਾ ਸਾਰੀ ਉਮਰ। ਅਖੀਰ ਬਾਅਦ ਚ ਆ ਕੇ ਉਹਨਾਂ ਨੂੰ ਸਮਝ ਲੱਗੀ। ਮਹਿਤਾ ਕਲਿਆਣ ਦਾਸ ਵਾਸਤੇ ਵੀ ਪੁੱਤਰ ਹੀ ਰਹੇ ਸਾਰੀ ਉਮਰ, ਅਖੀਰ ਵਿੱਚ ਆ ਕੇ ਸਮਝ ਲੱਗੀ ਵੀ ਇਹ ਤਾਂ ਰੱਬੀ ਜੋਤ ਹੈ। ਮਾਤਾ ਤ੍ਰਿਪਤਾ ਵੀ ਪੁੱਤਰ ਹੀ ਸਮਝਦੀ ਰਹੀ, ਪਰ ਬੇਬੇ ਨਾਨਕੀ ਸੀ ਜਿਹਨੇ ਆਖਿਆ ਆ ਮੇਰਾ ਵੀਰ ਨਹੀਂ, ਆ ਮੇਰਾ ਪੀਰ ਹੈ।
ਆਹ ਮੇਰਾ ਪੀਰ ਹੈ, ਮੇਰਾ ਵੀਰ ਨਹੀਂ ਹੈਗਾ। ਮਲਾਹ ਕਹਿੰਦਾ, ਮੈਨੂੰ ਨਾ ਇੱਕ ਵਾਰ ਇਸ ਦੇ ਦਰਸ਼ਨ ਕਰਵਾ ਦਿਓ ਚਿਹਰੇ ਤੇ, ਬਸ ਮੈਨੂੰ ਕੁਝ ਨਹੀਂ ਚਾਹੀਦਾ। ਇਹ ਕਹਿਣ ਲੱਗੇ ਨਾ। ਫਿਰ ਕਿਹਾ ਚਲੋ ਕਰਵਾ ਦਿਓ। ਗੁਰਮੁਖੋ, ਜਦੋਂ ਮਹਾਰਾਜ ਨੇ ਸਿਹਰਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਪਰਾਂ ਕੀਤਾ, ਆਪਣੇ ਚਿਹਰੇ ਦੇ ਦਰਸ਼ਨ ਦਿੱਤੇ, ਬਸ ਇਹ ਤੇ ਭਾਵਨਾ ਵਾਲੇ ਸਮਝਦੇ, ਨਾਨਕ ਨਦਰੀ ਨਦਰ ਨਿਹਾਲ। ਉਸ ਬੇੜੀ ਵਾਲੇ ਮਲਾਹ ਨੂੰ ਮਹਾਰਾਜ ਜੀ ਨੇ ਨਿਹਾਲ ਕਰ ਦਿੱਤਾ, ਬ੍ਰਹਮ ਗਿਆਨ ਦੀ ਦਾਤ ਦੇ ਦਿੱਤੀ ਸੱਚੇ ਪਾਤਸ਼ਾਹ ਮਹਾਰਾਜ ਨੇ। ਗੁਰਮੁਖੋ, ਬਰਾਤ ਅੱਗੇ ਤੁਰੀ, ਤੁਰਦਿਆਂ ਤੁਰਦਿਆਂ ਜਦੋਂ ਬਟਾਲੇ ਦੀ ਧਰਤੀ ਤੇ ਪਹੁੰਚੀ ਹੈ, ਆਪ ਸਾਰੇ ਇਤਿਹਾਸ ਜਾਣਦੇ ਹੋ ਕਿਉਂਕਿ ਆਪ ਉਧਰ ਦੇ ਰਹਿਣ ਵਾਲੇ ਹੋ ਜ਼ਿਆਦਾਤਰ ਜਿਹੜੇ ਪਰਿਵਾਰ ਨੇ। ਜਦੋਂ ਬਟਾਲੇ ਦੀ ਧਰਤੀ ਤੇ ਬਰਾਤ ਪੁੱਜੀ ਹੈ, ਸਮਾਂ ਨੇੜੇ ਆ ਗਿਆ ਹੈ। ਮੈਂ ਜ਼ਿਕਰ ਕਰਦਿਆਂ ਕਹਿੰਦੇ ਉਸ ਸਮੇਂ ਸਤਿਗੁਰਾਂ ਜੀ ਦਾ ਜਦੋਂ ਵਿਆਹ ਕਿਸ ਤਰੀਕੇ ਦੇ ਨਾਲ ਹੋਇਆ। ਗੁਰਮੁਖੋ, ਫੇਰੇ ਤਿਆਰ ਸਨ ਜਦੋਂ। ਗੁਰਮੁਖੋ, ਜਦੋਂ ਮਹਾਰਾਜ ਨੂੰ ਬਹਾਇਆ ਗਿਆ ਫੇਰਿਆਂ ਦੇ ਉੱਤੇ, ਅਗਨ ਦੇਵਤਾ ਅਗਨੀ ਜਿਹੜੀ ਪੂਰੀ ਤਿਆਰ ਕਰ ਲਈ ਗਈ ਤੇ ਗੁਰਮੁਖੋ ਮੰਤਰ ਪੜ੍ਹਨ ਵਾਸਤੇ ਵੀ ਬ੍ਰਾਹਮਣ ਪੂਰੇ ਤਿਆਰ ਨੇ। ਵਿਆਹ ਵਿੱਚ ਨਾਲ ਹਰਦਿਆਲ ਪੰਡਤ ਵੀ ਆਇਆ ਸੀ, ਜਿਹਨੇ ਮਹਾਰਾਜ ਨੂੰ ਬਚਪਨ 'ਚ ਜਨੇਊ ਪਾਉਣਾ ਸੀ, ਪਰ ਮਹਾਰਾਜ ਨੇ ਪਾਇਆ ਨਹੀਂ ਸੀ। ਮਹਾਰਾਜ ਨੇ ਉਹਨੂੰ ਵੀ ਗਿਆਨ ਦਿੱਤਾ, ਉਹ ਵੀ ਆਇਆ ਬਰਾਤ ਵਿੱਚ। ਹੁਣ ਉਹ ਵੀ ਬੈਠਾ ਹੋਇਆ ਹੈ, ਰਿਸ਼ਤੇਦਾਰ ਬੈਠੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹੁਣ ਉਹ ਪੰਡਤ ਕਹਿੰਦੇ ਨੇ ਵੀ ਅਸੀਂ ਵਿਆਹ ਦੀ ਰਸਮ ਸੰਪੰਨ ਹੋਣੀ ਹੈ ਤੇ ਤੁਸੀਂ ਅਗਨੀ ਦੀ ਪਰਿਕਰਮਾ ਕਰਨੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਮੈਂ ਅਗਨੀ ਦੀ ਪਰਿਕਰਮਾ ਨਹੀਂ ਕਰਨੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਦੀ ਰੀਤ ਰਾਹੀਂ ਅਗਨੀ ਦੀ ਪਰਿਕਰਮਾ ਕਰਕੇ ਫੇਰੇ ਨਹੀਂ ਕੀਤੇ। ਸਾਧ ਸੰਗਤ, ਸਾਰੇ ਹੈਰਾਨ ਹੋ ਗਏ। ਪੰਡਤ ਕਹਿਣ ਲੱਗੇ, ਬ੍ਰਾਹਮਣ ਕਹਿਣ ਲੱਗੇ, ਨਾਨਕ ਜੀ ਤੁਹਾਨੂੰ ਕੀ ਹੋ ਗਿਆ? ਫਿਰ ਫੇਰੇ ਕਿੱਦਾਂ ਹੋਣਗੇ ਜੇ ਅਗਨੀ ਦੁਆਰਾ ਨਹੀਂ ਹੋਣਗੇ? ਸਤਿਗੁਰੂ ਕਹਿੰਦੇ ਮੇਰਾ ਇਸ਼ਟ ਅਗਨੀ ਦੇਵਤਾ ਨਹੀਂ ਹੈ, ਮੇਰਾ ਇਸ਼ਟ ਹੈ, ਮੇਰਾ ਮਾਲਕ ਹੈ ਵਾਹਿਗੁਰੂ ਪਰਮੇਸ਼ਵਰ ਪਰਮਾਤਮਾ। ਫਿਰ ਆਖਿਆ ਤੁਸੀਂ ਕਿਵੇਂ ਫੇਰੇ ਕਰੋਗੇ ਜੇ ਅਗਨੀ ਦੀ ਦੁਆਰਾ ਨਹੀਂ ਕਰੋਗੇ? ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਸਾਧਨ ਮੰਗਾਏ ਜਿਨ੍ਹਾਂ ਦੇ ਉੱਤੇ ਮਹਾਰਾਜ ਜੀ ਨੇ ਮੂਲ ਮੰਤਰ ਲਿਖਿਆ, ਇੱਕ ਓੰਕਾਰ ਤੋਂ ਲੈ ਕੇ ਸਾਧ ਸੰਗਤ। ਸਤਿਗੁਰੂ ਕਹਿੰਦੇ ਮੇਰੇ ਜਿਹੜੇ ਫੇਰੇ ਨੇ ਇਸ ਦੇ ਦੁਆਲੇ ਹੋਣਗੇ, ਇਸ ਦੇ ਦੁਆਲੇ। ਗੁਰਮੁਖੋ, ਉਸ ਸਮੇਂ ਦੇ ਹਾਲਾਤ ਕੀ ਬਣੇ, ਕਿਵੇਂ ਫਿਰ ਬਹਿਸ ਵੀ ਹੋਈ ਹੋਣੀ, ਸਾਰਿਆਂ ਨੇ ਆਖਿਆ ਵੀ ਹੋਣਾ ਵੀ ਉਲਟੀ ਰੀਤ ਸ਼ੁਰੂ ਹੋ ਗਈ ਹੈ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਮੈਂ ਸਿਧਾਂਤ ਤੋਂ ਪਿੱਛੇ ਨਹੀਂ ਹਟ ਸਕਦਾ, ਮੈਂ ਆਪਣਾ ਇਸ਼ਟ ਅਕਾਲ ਪੁਰਖ ਨੂੰ ਮੰਨਦਾ, ਉਹ ਇੱਕ ਓੰਕਾਰ ਹੈ, ਉਹ ਇੱਕ ਹੈ, ਮੇਰੇ ਫੇਰੇ ਵੀ ਇੱਕ ਓੰਕਾਰ ਦੇ ਦੁਆਲੇ ਹੋਣਗੇ।
ਗੁਰਮੁਖੋ, ਸਤਿਗੁਰਾਂ ਨੇ ਜਿਹੜੇ ਆਪਣੇ ਫੇਰੇ ਨੇ, ਉਹ ਇੱਕ ਓੰਕਾਰ ਮੂਲ ਮੰਤਰ ਦੇ ਜਿਹੜੇ ਸਤਿਗੁਰਾਂ ਨੇ ਦੁਆਲੇ ਜਿਹੜੇ ਫੇਰੇ ਲਏ ਸਨ ਆਪਣੇ ਉਸ ਸਮੇਂ। ਪੀੜ੍ਹੇ ਉੱਤੇ ਬਹੁਤ ਸੋਹਣਾ ਮਹਾਰਾਜ ਨੇ ਵਿਛਾਉਣਾ ਵਿਛਾ ਕੇ ਬੜੇ ਸੁੰਦਰ ਢੰਗ ਦੇ ਨਾਲ, ਸਤਿਕਾਰ ਦੇ ਨਾਲ ਇੱਕ ਓੰਕਾਰ ਮੂਲ ਮੰਤਰ ਲਿਖ ਕੇ ਫਿਰ ਮਹਾਰਾਜ ਜੀ ਦੇ ਉੱਤੇ ਫੇਰੇ ਹੋਏ। ਤੇ ਗੁਰਮੁਖੋ, ਜਿਨ੍ਹਾਂ ਬ੍ਰਾਹਮਣਾਂ ਨੇ ਸੋਚਿਆ ਵੀ ਸਾਡੀ ਅੱਜ ਤੋਹੀਨ ਹੋਈ ਹੈ, ਬੜੀ ਵੱਡੀ ਬੇਇੱਜ਼ਤੀ ਹੋਈ ਹੈ, ਇਹ ਤਾਂ ਕੱਲ੍ਹ ਜਾ ਕੇ ਆਪਣੇ ਵਰਗੇ ਲੋਕ ਤਿਆਰ ਕਰ ਦੇਣਗੇ। ਪੰਡਤ ਹਰਦਿਆਲ ਵੀ ਬੈਠਾ ਸੋਚਦਾ ਸੀ ਵੀ ਮੇਰੀ ਵੀ ਬਾਂਹ ਫੜ ਕੇ ਇਹਨਾਂ ਨੇ ਕਹਿਤਾ ਸੀ ਜਨੇਊ ਨਹੀਂ ਪਾਉਣਾ, ਅੱਜ ਵੇਖਾਂਗੇ ਆ ਕੀ ਕਰਦੇ ਨੇ। ਪਰ ਮਹਾਰਾਜ ਨੇ ਫਿਰ ਗੁਰਮੁਖੋ ਅਗਨੀ ਦੇ ਦੁਆਰਾ ਫੇਰੇ ਨਹੀਂ ਉੱਥੇ ਲਏ। ਜਦੋਂ ਫੇਰੇ ਸੰਪੰਨ ਹੋਏ ਤੇ ਗੁਰਮੁਖੋ ਜਿੱਥੇ ਮਹਾਰਾਜ ਨੂੰ ਆਰਾਮ ਕਰਨ ਵਾਸਤੇ ਬਿਠਾਇਆ ਗਿਆ, ਆਪ ਜੀ ਜਾਣਦੇ ਹੋ, ਉੱਥੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਲਾਗੇ ਜਿਹੜੀ ਕੰਧ ਸੀ, ਉਹਨਾਂ ਬ੍ਰਾਹਮਣਾਂ ਨੇ ਡੇਗਣੀ ਚਾਹੀ, ਬੜਾ ਕੁਝ ਕਰਨਾ ਚਾਹਿਆ, ਪਰ ਜਦੋਂ ਮਾਈ ਨੇ ਆ ਕੇ ਦੱਸਿਆ ਕਿ ਨਾਨਕ ਜੀ, ਕੁਝ ਲੋਕ ਕੰਧ ਦੇ ਦੁਆਲੇ ਖੜੇ ਨੇ, ਉਹ ਕੰਧ ਨੂੰ ਤੁਹਾਡੇ ਤੇ ਡੇਗਣਾ ਚਾਹੁੰਦੇ ਨੇ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਮਾਈ ਤੂੰ ਫਿਕਰ ਨਾ ਕਰ, ਸਾਰੇ ਲੋਕ ਵਿਆਹਾਂ ਵਿੱਚ ਆਪਣੀਆਂ ਨਿਸ਼ਾਨੀਆਂ ਛੱਡਦੇ ਨੇ, ਇਹ ਕੰਧ ਡਿੱਗੇਗੀ ਨਹੀਂ, ਇਹ ਕੰਧ ਜੁਗਾਂ ਜੁਗਾਂ ਤੱਕ ਰਹੇਗੀ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ। ਗੁਰਮੁਖੋ, ਕੰਧਾਂ ਤੇ ਬੜੀਆਂ ਕੋਈ ਸਤਿਕਾਰ ਕਰਦਾ ਕੰਧਾਂ ਦਾ, ਪਰ ਉਸ ਕੰਧ ਨੂੰ ਗੁਰਮੁਖੋ ਕੰਧ ਸਾਹਿਬ ਕਿਹਾ ਜਾਂਦਾ ਹੈ। ਕੰਧ ਸਾਹਿਬ, ਜਿੱਥੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ। ਸਾਧ ਸੰਗਤ, ਬੜੇ ਵੱਡੇ ਭਾਗ ਮਾਤਾ ਸੁਲੱਖਣੀ ਜੀ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਸ਼ਾਦੀ ਹੋਈ। ਸਤਿਗੁਰੂ ਮਹਾਰਾਜ ਜੀ ਦੇ ਸਹੁਰਾ ਸਾਹਿਬ ਭਾਈ ਮੂਲ ਚੰਦ ਜੀ, ਸੱਸ ਬੀਬੀ ਚੰਦੋ ਰਾਣੀ। ਗੁਰਮੁਖੋ, ਇਹ ਵੀ ਅਖੀਰਲੇ ਵੇਲੇ ਇਹਨਾਂ ਨੂੰ ਸਮਝ ਆਈ ਵੀ ਸਾਡਾ ਜਵਾਈ ਨਹੀਂ ਹੈ, ਇਹ ਤੇ ਕੋਈ ਰੱਬ ਦਾ ਰੂਪ ਹੈ। ਮਾਤਾ ਸੁਲੱਖਣੀ ਵੀ, ਉਹ ਵੀ ਸਾਰੀ ਉਮਰ ਪਤੀ ਸਮਝਦੇ ਰਹੇ, ਅਖੀਰਲੇ ਵੇਲੇ ਸਮਝ ਆਈ ਇਹ ਤੇ ਜਗਤ ਗੁਰੂ ਹੈ ਜਿਨ੍ਹਾਂ ਦੇ ਲੜ ਮੈਂ ਲੱਗੀ ਹਾਂ। ਰਲ ਕੇ ਇੱਕ ਵਾਰ ਅਸੀਂ ਫਿਰ ਭਾਵਨਾ ਨਾਲ ਉੱਚੀ ਆਵਾਜ਼ ਵਿੱਚ ਆਖੀਏ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਧ ਸੰਗਤ ਜੀ, ਲੱਖ ਲੱਖ ਵਧਾਈਆਂ, ਭੁੱਲ ਚੁੱਕ ਦੀ ਖਿਮਾ।